ਪੰਜਾਬ ਵਿੱਚ ਆਏ ਦਿਨ ਮੋਬਾਈਲ ਅਤੇ ਸੋਨੇ ਦੇ ਗਹਿਣੇ ਦੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਇਸੇ ਤਰ੍ਹਾਂ ਦੀ ਇੱਕ ਘਟਨਾ ਸਮਰਾਲਾ ਵਿੱਚ ਦੇਖਣ ਨੂੰ ਮਿਲੀ। ਜਦੋਂ ਇੱਕ ਲੜਕੀ ਮੋਬਾਈਲ ਤੇ ਗੱਲ ਕਰਦੀ ਹੋਈ ਆਪਣੇ ਘਰ ਵੱਲ ਨੂੰ ਆ ਰਹੀ ਸੀ ਤਾਂ ਇੱਕ ਨਸ਼ੇੜੀ ਜਿਹੇ ਲੜਕੇ ਬਨੂ ਉਸ ਲੜਕੀ ਦੇ ਹੱਥ ਵਿੱਚੋਂ ਮੋਬਾਈਲ ਖੋ ਕੇ ਮੁੰਕੇ ਤੇ ਦੌੜਨ ਦੀ ਕੋਸ਼ਿਸ਼ ਕੀਤੀ। ਜਿਸ ਨੂੰ ਪਕੜਨ ਲਈ ਮੁਹੱਲਾ ਵਾਸੀ ਉਸ ਦੇ ਪਿੱਛੇ ਦੌੜਦੇ ਹਨ ਅਤੇ ਉਸ ਨੂੰ ਫੜ ਲੈਂਦੇ ਹਨ। ਜਿਸ ਦੀ ਸੀਸੀਟੀਵੀ ਫੋਟੋ ਵੀ ਸਾਹਮਣੇ ਆਈ ਹੈ ਅਤੇ ਮੁਹੱਲਾ ਵਾਸੀਆਂ ਵੱਲੋਂ ਉਸ ਨਸ਼ੇੜੀ ਲੜਕੇ ਦਾ ਜੰਮ ਕੇ ਕਟਾਪਾ ਵੀ ਕੀਤਾ। ਨਾਂ ਹੈ ਅਤੇ ਮੌਕੇ ਤੇ ਪੁਲਿਸ ਨੂੰ ਬੁਲਾ ਕੇ ਉਸ ਸਟੋਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਪਿੰਡ ਬਾਈ ਤੇਰੇ ਨਾਲ ਕੋਈ ਲਵਾਇਆ। ਬੰਦ ਲਵਾਇਆ ਤੇ ਖੰਡਰ ਮਿੱਟੀ ਨੂੰ ਬਦਲ ਜਾਣਾ ਨਹੀਂ ਹੁੰਦੀ। ਜਿਹੜਾ ਪਿੰਡਾ ਹੁੰਦਾ ਤੇ ਕੱਲਵਾਗੇ ਜਿਹੜਾ ਇਹਨਾਂ ਨੂੰ জকে জকেে ণজকেকককল աিকহযেছে। চটেঙ ਭਾਈ ਤੁਹਾਡਾ ਕੀ ਲੱਗਦਾ ਹੈ ਕੀ ਲੱਗਦਾ ਤੁਹਾਡਾ ਮੈਨੂੰ ਕੀ ਪਤਾ ਕੀ ਲੱਗਦਾ ਭਾਈ ਨਾ ਤਾਂ ਫੋਨ ਹੋ ਗਿਆ ਫੋਨ ਹੋ ਗਿਆ ਫੋਨ ਮੇਰੇ ਕੋਲ ਹੈ ਉਹ ਗੁੜੀਆਂ ਨੰਨਾ ਦਵਾ ਰਹੇ ਆ ਉਹ ਨੰਬਰ ਯਾਦ ਨੰਬਰ ਹੈ ਫੜ ਕੇ ਲੈਂਦਾ ਹੈ ਪੱਕਾ ਨੂੰ ਪੁੱਛ ਲੇਗਾ ਨੰਬਰ ਯਾਦ ਕਰਦਾ ਕਿਸੇ ਦਾ ਤੇ ਮਹਾਨ ਕੰਮ ਕੀਤੇ ਨੇ ਕਿ ਨਹੀਂ ਮਾੜੇ ਮੂਟੇ ਨਹੀਂ ਕੀਤੇ ਨਹੀਂ ਸਮਝ ਨਹੀਂ ਜਿਹੜੀ ਪਹਿਲਾਂ ਤੇ ਯਾਰ ਬੱਸ ਗਿਆ ਪਹਿਲੀ ਵਾਰੀ ਫਸ ਗਿਆ ਆਸਾਨਾਪਿੰਡਾ ਤੇ ਫੇਰ ਇੱਕ ਵਾਈ ਜੜਿਆ ਆਸਾਨਾਪਿੰਡਾ ਨਾਲ ਕੌਣ ਸੀ ਨਾ ਮੈਂ ਆਸਾਨਾਪਿੰਡਾ ਨਹੀਂ ਪਰ ਤੇਰੇ ਨਾਲ ਕੌਣ ਸੀ ਹੋਰ ਮੁੰਡਾ ਕੱਲਾ ਹੀ ਜੀਗਾ ਇਹ ਤੇਰਾ ਨਾਮ ਕੀ ਆ ਜਹਾਉਰੀ ਕਿਹੜਾ ਪਿੰਡ ਆ ਤੇਰਾ ਇਹ ਕੋਈ ਗੋਇਆ ਕੀ ਆ ਮੋਹਾਲ ਕੋਇਆ ਜੀਗਾ ਇਹ ਕਿੱਥੋਂ ਇੱਥੋਂ ਹੀ ਕਿੱਥੋਂ ਸੋਹਰਾਲੇ ਤੋਂ ਫੇਰ ਸ਼ਕਲ ਤਾਂ ਲਗਾ ਰਹੇ ਮੂੰਹ ਚੱਤ ਕੰਨ ਰੱਖਣਾ ਯਾਰ ਉਹ ਤੇਰੇ ਵੱਡੇ ਬੰਦੇ ਤੇਰਾ ਨਾਮ ਆ ਰਿਹਾ ਹਾਂ ਜੀ ਉਹਦਾ ਸੋਪਾ ਨਹੀਂ ਆਇਆ ਹਾਂ ਜੀ ਕਰਦੇ ਆ ਉਹ ਆ ਗਿਆ ਆ ਗਿਆ ਤੇ ਉੱਥੇ ਦੁਕਾਨ ਤੇ ਬੈਠੀ ਹੈ ਵੀਰੇ ਉਹ ਕੁੜੀ ਉਹਦੀ ਵਾਈਟ ਲੈ ਲਓ ਚਲੋ ਇਧਰ ਬੱਚਿਓ ਕਿ ਪੀਗਾ ਫੇਰ ਹੋ ਗਿਆ ਜੀ ਮੋਟ ਪਾ ਲਈ ਆ ਜੀ ਬੜਿਆ ਜੀ ਜੀ ਇਹ ਖੰਡਾ ਆਸਲਾ ਕਿਹਦੇ ਦਾ ਨਾਮ ਦਾ ਚਲੋ ਪਹਿਲਾਂ ਪਹਿਲਾਂ ਕਹਿੰਦੇ ਸਮਰਾਲਾ ਫਿਰ ਖੰਨੇ ਦਾ ਹੁਣ ਕਿਹਦਾ ਤੁਲੂ ਦਾ ਚਲੋ ਮੇਰਾ ਨਾਮ ਸੋਨੀਆ ਹੋਰ ਮੈਂ ਸਮਰਾਲੇ ਵੀ ਰਹਿਣ ਵਾਲੀ ਆਂ ਕੀ ਮਾਮਲਾ ਹੋ ਗਿਆ ਆ ਮੈਂ ਜੌਬ ਤੋਂ ਘਰ ਜਾ ਰਹੀ ਸੀ ਕਿ ਤੇ ਆ ਰੋਡ ਤੇ ਇੱਕ ਮੁੰਡਾ ਮੇਰਾ ਫੋਨ ਖੋ ਕੇ ਲੈ ਗਿਆ ਵਾ ਕਿੱਥੇ ਕੰਮ ਕਰਦੇ ਤੁਸੀਂ ਮੈਂ ਜੀ ਪੀਐਨਬੀ ਬੈਂਕ ਵਿੱਚ ਆ ਲੁਧਿਆਣਾ ਕਿੱਟਣਾ ਵਾ ਕਿੰਨੇ ਕਬ ਜੀ ਦੀ ਕਿੱਟਣੀ ਹੈ ਜੀ ਤਕਰੀਬਨ ਹੈਗੀ ਅੱਧੇ ਘੰਟੇ ਦੀ ਸਾਢੇ 1/4 ਦੀ ਹੋਏਗੀ ਸਾਢੇ 4 ਪੌਣੇ 5 ਦੇ ਵਿੱਚ ਤੇ ਪਿੱਛੇ ਕਿ ਚਾ ਕਰਦਾ ਹੀ ਢੋਡਾ ਕਿੰਨਾ ਨੱਥਿਆ ਸੀ ਪਿੱਛੇ ਤਾਂ ਮੈਂ ਦੇਖਿਆ ਨਹੀਂ ਮੇਰੀ ਐਕਚੁਅਲੀ ਬੈਂਕ ਤੋਂ ਨਾ ਕਾਲ ਚੱਲ ਰਹੀ ਸੀ ਵੈਬੈਕਸ ਕਾਲ ਹੁੰਦੀ ਆ ਮੀਟਿੰਗ ਹੁੰਦੀ ਆ ਤੇ ਮੈਂ ਉਹ ਅਟੈਂਡ ਕਰਦੀ ਆ ਰਹੀ ਸੀ ਤੇ ਹੱਥ ਦੇ ਵਿੱਚ ਤੁਸੀਂ ਗੱਲ ਕਰ ਰਹੇ ਸੀ ਜਦੋਂ ਕੋਈ ਨਹੀਂ ਗੱਲ ਵੀ ਨਹੀਂ ਕਰ ਰਹੀ ਸੀ ਜਸਟ ਖੜਿਆ ਹੋਇਆ ਸੀ ਆ ਪੈਦਲ ਸੀਗਾ ਸਰ ਪੈਦਲ ਸੇਰਾ ਅੜਲੇ ਜੀ ਅ ਪਕੜਿਆ ਤਾਂ ਇਹ ਅੰਕਲ ਹੋਣਾ ਨੇ ਹੈ ਗਿਆ ਤੇ ਹਾਂਜੀ ਹਾਂਜੀ ਮੌਕੇ ਤੇ ਫੜ ਲਿਆ ਜੀ ਕਿੱਥੇ ਦਾ ਰਹਨੇ ਹੁਣ ਪਤਾ ਲੱਗੇ ਜੀ ਨਾ ਮੋਬਾਈਲ ਨਹੀਂ ਮੈਂ ਨਹੀਂ ਮਿਲਿਆ ਉਹਨਾਂ ਨੂੰ ਅੰਕਲ ਉਹਨਾਂ ਨੂੰ ਪਤਾ ਹੋ ਗਿਆ ਕਿਵੇਂ ਦੇਖਦੇ ਹੋ ਦਿਨ ਦਿਹਾੜੇ ਜਿਹੜੀ ਇਹ ਘਟਨਾ ਵਾਪਰੀ ਆ ਹਾਂਜੀ ਬਹੁਤ ਬਹੁਤ ਜ਼ਿਆਦਾ এনवायरमेंट ਖਰਾਬ ਹੈਗਾ ਇਹਦੇ ਲਈ ਕੁਝ ਕਰਨਾ ਚਾਹੀਦਾ ਹੈ ਹਨਾ ਗਵਰਨਮੈਂਟ ਨੂੰ ਹਾਂਜੀ ਹਾਈਵੇ ਆ ਪੁਲਿਸ ਵਾਲੇ ਆਏ ਨਾ ਇਹਦੇ ਆਰਡਰ ਦੀ ਗੱਲ ਕਰੀਏ ਤਾਂ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਹਾਂਜੀ ਹਾਂਜੀ ਬਹੁਤ ਹੋ ਰਹੀਆਂ ਸਰ ਤੁਸੀਂ ਐਜ ਕੋਈ ਵੀ ਸ਼ਿਕਾਰ ਬਣ ਯੈਸ ਸਰ ਹਾਂਜੀ ਹਾਂਜੀ ਇਸ ਦੇ ਰਿਗਾਰਡਿੰਗ ਮੈਂ ਹੀ ਕਹੂੰਗੀ ਕਿ ਇਸ ਦੇ ਲਈ ਆਪਾਂ ਨੂੰ ਕੁਝ ਐਕਸ਼ਨ ਲੈਣਾ ਚਾਹੀਦਾ ਸਟਰੋਂਗਲੀ ਤਾਂ ਕਿ ਕਿਸੇ ਹੋਰ ਨਾਲ ਐਂ ਚੀਜ਼ ਹੋਵੇ ਇਹ ਕਹਿਣਾ ਚਾਹੂੰਗੀ ਹਾਂਜੀ ਥੈਂਕ ਯੂ ਸਰ